ਸਤਿ ਸ੍ਰੀ ਅਕਾਲ ਦੋਸਤੋ, Royal sardar malwai gidha Bhikhi ਵੱਲੋਂ ਅੱਜ ਦਾ ਪ੍ਰੋਗਰਾਮ ਲੋਹੜੀ ਦਾ ਪਿੰਡ ਧਲੇਵਾ। ਸਾਡਾ ਜੋਤ ਕਹਿੰਦਾ ਮੈਂ ਜਾਣਾ, ਪਰ ਅਸੀਂ ਆਖਿਆ ਨਹੀਂ, ਤੂੰ ਘਰ ਦੀ ਸਫਾਈ ਕਰ। ਅਸੀਂ ਚੱਲੇ ਹਾਂ, ਸਾਰੇ ਪੌੜੀਆਂ ਉਤਰ ਰਹੇ ਹਾਂ। ਆ ਪਿੱਛੇ ਹੈਗਾ ਗੋਲਡੀ, ਸੌਰੀ ਮੇਰਾ ਮਤਲਬ ਗੋਲਡੀ ਨਹੀਂ, ਇਹ ਹੈਗਾ ਖੁਸ਼ੀ।
ਦੁਬਾਰਾ ਦੁਬਾਰਾ ਕਰੀ।
ਲੱਖ ਰੁਪਈਆ ਲੈ ਕੇ ਕਿਹੜੀ ਭੂਆ ਕੋਲੇ ਚੱਲਿਆ ਓਏ?
ਭੂਆ ਤੇ ਨਹੀਂ ਭਰਾਵਾ, ਲੋਹੜੀ ਤੇ ਚੱਲੇ ਆਪਾਂ, ਬੰਦਿਆਂ ਵਾਂਗੂ ਤੁਰ ਪੋ।
ਗੱਡੀ 'ਚ ਬੈਠ ਗਏ, ਕਹਿੰਦੇ ਗੱਡੀ ਜਾਂਦੀ ਆ ਛਲਾਂਗਾ ਮਾਰਦੀ, ਮੈਨੂੰ ਯਾਦ ਆਉਂਦੀ ਸੋਹਣੇ ਯਾਰ ਦੀ। ਕਿਉਂ ਭੱਜਦੀ ਆ ਨਾ ਮਿਰਜ਼ੇ ਦੀ ਵੱਕੀ ਵਾਂਗੂ। ਆਹ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਧਲੇਵਾ। ਵੈਸੇ ਦੱਦਾ ਧਲੇਵਾ ਕਹਿੰਦੇ ਨੇ, ਵੈਸੇ ਧਲੇਵਾ ਪਿੰਡ।
ਹਾਂ ਹਾਂ, ਕੁਲਦੀਪ ਨੂੰ ਬਾਈ
ਜਾਣਦਾ ਤੈਨੂੰ?
ਨਾ। ਆਹ ਬਾਈ ਬਾਈ ਕੁਲਦੀਪ। ਹਾਂਜੀ ਬਾਈ, ਹੋਰ ਕੀ ਹਾਲ ਆ ਬਾਈ? ਠੀਕ ਠਾਕ ਹੋ? ਹੋਰ ਬਾਈ ਜੀ ਵਧਾਈਆਂ ਬਾਈ ਤੁਹਾਨੂੰ ਲੋਹੜੀ ਦੀਆਂ ਬਾਈ।
ਬਹੁਤ ਵਧੀਆ, ਸਤਿ ਸ਼੍ਰੀ ਅਕਾਲ। ਰੱਬ ਤੁਹਾਨੂੰ ਵੀ ਵਧਾਵੇ।
ਹਾਂਜੀ ਹਾਂਜੀ ਬਾਈ।
ਹੋਰ ਬਾਈ, ਨਾਨਕੇ ਆ ਗਏ?
ਮਾਂ ਆਉਣ ਵਾਲੇ ਨੇ, ਮੈਂ ਕਰਦਾ ਫੋਨ, ਚਾਹ ਪਾਣੀ ਲਓ ਤੁਸੀਂ।
ਹਾਂਜੀ ਬਾਈ, ਹਾਂ ਹਾਂ,
ਹਾਂ ਬਸ ਤਿਆਰੀ ਆ, ਬਾਹਲਾ ਟਾਈਮ ਨਹੀਂ ਲਾਉਣਾ ਆਪਾਂ।
ਬਸ ਠੀਕ ਹੈ ਬਾਈ।
ਫਿਰ ਆਪਾਂ ਬਾਈ ਦਾ ਨੰਬਰ ਹੀ ਨਹੀਂ ਲਿਆ, ਅਸੀਂ ਤਾਂ ਬਾਹਲੇ ਕਾਹਲੀ ਚ ਆਏ ਆਂਗੇ।
ਅੱਛਾ, ਹਾਂਜੀ ਹਾਂਜੀ, ਦੱਸੋ ਕਿਵੇਂ ਹੋ?
ਪਹਿਲਾਂ ਅੰਦਰ ਘਰ ਦੇ ਵਿੱਚ ਐਂਟਰੀ ਕੀਤੀ, ਸਾਹਮਣੇ ਕੁਰਸੀਆਂ ਸਜੀਆਂ ਹੋਈਆਂ ਨੇ।
ਸਤਿ ਸ਼੍ਰੀ ਅਕਾਲ ਜੀ।
ਵਿਆਹ ਵਾਲਾ ਕੰਮ ਹੈ ਬਾਈ, ਬਹੁਤ ਵਧੀਆ ਪ੍ਰੋਗਰਾਮ ਹੈ। ਲੜੀਆਂ ਲੁੜੀਆਂ ਲੱਗੀਆਂ। ਬੂਟਾ ਕਹਿੰਦਾ ਬਾਏ ਟਾਟਾ। ਮੈਂ ਕਿ ਤੂੰ ਏਅਰਪੋਰਟ ਤੋਂ ਉਤਰਿਆ, ਅੱਗੇ ਵਗ ਜਾ।
ਬਹਿ ਜਾਓ ਇੱਥੇ ਹੀ ਬਹਿ ਜਾਓ।
ਕਹਿੰਦਾ ਨਹੀਂ, ਮੈਂ ਤਾਂ ਇੱਥੇ ਹੀ ਬੈਠੂੰ ਕੁਰਸੀਆਂ 'ਤੇ। ਮੈਂ ਚੱਲ ਬਹਿ ਜਾ ਫਿਰ। ਗੋਲਡੀ ਨਾਲ ਖੁਸ਼ੀ ਨਾਲ ਬਾਈ ਢੋਲੀ।
ਲੈ, ਇਹ ਵੀ ਕਹਿੰਦਾ ਮੈਂ ਕਿਸ ਤੋਂ ਘੱਟ ਨਹੀਂ। ਲੈ ਕੋੜ ਕੋੜ ਝਾਕੀ ਦੇ ਕਿ ਨਹੀਂ।
ਮੁੱਛਾਂ ਨੂੰ ਤਾਂ ਪਤੰਦਰ ਐਂ ਬਟਾਂ ਦੇ ਰਹੇ ਨੇ ਜਿਵੇਂ ਕਿਸੇ ਕਬਜ਼ੇ 'ਤੇ ਜਾਣਾ ਹੋਵੇ। ਬੂਟਾ ਜੀ ਅੱਜ ਸੁਸਤ ਜਿਹੇ ਲੱਗ ਰਹੇ ਨੇ। ਕਹਿੰਦਾ ਬਾਈ ਚਾਹ ਪੀਣੀ ਹੈ। ਮੈਂ ਚਲੋ ਚਾਲੇ ਟੈਂਟ ਵੱਲ ਅਸੀਂ ਰਵਾਨਾ ਹੋ ਰਹੇ ਹਾਂ।
ਆਓ ਜਲਦੀ ਆ ਜਾਓ।
ਚਾਹ ਪਿੱਛੇ ਸਾਡਾ ਡਰਾਈਵਰ ਆ ਰਿਹਾ।
ਉਹ ਆ ਜਾਓ ਗੋਲਡੀ।
ਸੁਸਤ ਜਿਹੇ ਲੱਗ ਰਹੇ ਨੇ, ਥੋੜ੍ਹਾ ਜਿਹਾ ਮੋਬਾਇਲ 'ਚ ਬਿਜੀ ਰਹਿੰਦੇ ਨੇ ਬਾਈ ਅੱਜ ਕੱਲ੍ਹ ਦੋਵੇਂ। ਆਹ ਕਿਆ ਬਾਤ ਹੈ, ਬੂਟਾ ਕਹਿੰਦਾ ਅੱਜ ਤਾਂ ਮੈਂ ਲਿਆ ਦੂੰ ਨੇਰੀ। ਆਹਾ ਗੁਲਾਬ ਜਾਮਣਾ, ਮੂੰਹ 'ਚ ਪਾਣੀ ਆ ਗਿਆ। ਬੂਟਾ ਕਹਿੰਦਾ ਆਹਾ ਹਾ ਹਾ ਹਾ, ਕਿਆ ਬਾਤ ਹੈ।
ਪਲੇਟ ਐ ਸਾਫ਼ ਕਰ ਰਹੇ ਆ, ਇਹਦੇ ਕੀ ਖਾਣ ਲੱਗੀ ਆ।
ਪਲੇਟਾਂ ਚੱਕੀਆਂ, ਮੈਦਾਨ ਵੱਲ ਵਧਦੇ ਹੈ। ਬਰਫੀ, ਗਾਜਰ ਪਾਕ, ਪਕੌੜੇ, ਆਏ ਹਾਏ ਹਾਏ, ਬ੍ਰੈਡ, ਆਹ ਕਿਹੜੇ ਨੇ ਪਨੀਰ ਵਾਲੇ ਪਕੌੜੇ, ਆਹ ਚਟਣੀ, ਹਰੀ ਚਟਣੀ, ਲਾਲ ਚਟਣੀ। ਬਾਈ ਵੀ ਝਾਕ ਰਿਹਾ ਵੀ ਇਹ ਕਿੱਧਰੋਂ ਆ ਗਏ।
ਇਹ ਨਿਬੇੜਨਗੇ ਕੰਮ। ਮੈਂ ਕਿਹਾ ਬਾਈ ਨਹੀਂ, ਸਾਡੇ ਨਾਲ ਹੀ ਰੌਣਕਾਂ ਲੱਗਣੀਆਂ ਨੇ। ਬੂਟਾ ਲੈ, ਬੂਟਾ ਕਹਿੰਦਾ ਥੋੜ੍ਹਾ ਜਿਹਾ ਧਿਆਨ ਨਾਲ ਖਾਓ, ਪਰ ਪਤੰਦਰ ਆਹ ਦੇਖੋ ਕਿਵੇਂ ਪਲੇਟਾਂ ਭਰੀ ਬੈਠੇ ਨੇ। ਖੁਸ਼ੀ ਜੀ, ਗਾਉਣਾ ਵੀ ਆ ਤੁਸੀਂ।
ਹੋਰ ਇੱਕ ਦਾ ਕਦੇ ਜ਼ੋਰ ਹੈ।
ਹੈਂ, ਉਹ ਤੂੰ ਤਾਂ ਯਾਰ ਮੂਡ ਹੀ ਖਰਾਬ ਕਰਤਾ ਯਾਰ ਮੈਨੂੰ ਕਹਿੰਦੇ। ਮੈਂ ਕੋਈ ਗੱਲ ਨਹੀਂ ਭਰਾਵਾ, ਐ ਮੱਛਾਂ ਨੂੰ ਫਟਾ ਜਾਂਦੇ। ਚੱਲ ਖਾ ਪੀ ਕੇ ਅਸੀਂ ਬਾਹਰ ਆ ਗਏ ਹਾਂ ਅਤੇ ਬਸ ਹੁਣ ਨਾਨਕਾ ਮੇਲ ਨੂੰ ਲੈਣ ਜਾਂਦੇ ਹਾਂ।
ਆਜੋ ਜਲਦੀ, ਬੁਲਾ ਉਹਨਾਂ ਨੂੰ ਜਲਦੀ। ਆਜੋ ਬਾਈ ਕੁਲਦੀਪ। ਝੋਟਾ
ਬਸ ਪ੍ਰਾਹੁਣਿਆ।
ਸਾਲਾ ਸਾਰਾ 6 ਘੰਟੇ ਲਾ ਕੇ ਰਿਜ਼ਲਟ ਪਤਾ ਕਿੰਨਾ ਨਿਕਲੂਗਾ? ਸਾਰਾ 10 ਮਿੰਟਾਂ ਦਾ। ਬਸ ਵਜੇ ਸ਼ੁਰੂ ਕਰੂੰਗਾ ਯਾਰ।
ਕੰਮ ਹੋਰ ਕੀ ਹੈ?
ਨਾ ਭੈਣ ਚੋਦ ਮਨ ਕਰ ਲਿਆ ਹੈ ਓਏ, ਮਨ
ਦੇਖਿਆ ਕਦੇ ਮੇਰਾ ਵਲੋਗ ਓਏ?
ਦੇਖਿਆ।
ਹੈ
ਕਰ ਟੱਟੀ ਬੈਠੂਗੇ ਤਾਂ ਭੈਣ ਦਾ ਯਾਰ ਬਣਾਉਂਦਾ।
ਔਰ ਮੈਂ ਇਹਨੂੰ ਪਹਿਲਾਂ ਕਹਿ ਕੇ ਹਟਿਆ, ਮੈਂ ਹੁਣ ਖਾਣ ਪੀਣ ਦੀ ਖਾਣ ਪੀਣ ਦਾ।
ਇਹ ਆਪਣਾ ਇਹ ਤਾਂ ਭਤੀਜ
Very good.
ਉਹਦੇ ਵਾਂਗੂ ਇੱਕ।
Hello friend.
Hello guys.
ਨਾਨਕੇ ਆਏ ਨੇ ਵੀ ਨਾਨਕੇ ਆਏ ਨੇ, ਕੀ ਕੁਝ ਲਿਆਏ ਨੇ? ਲਿਆਏ ਨੇ ਸ਼ਾਂਪਾਂ ਛੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ।
ਇੱਥੇ
ਪਹੁੰਚ ਚੁੱਕੇ ਨੇ ਨਾਨਕਾ ਮੇਲ ਤੇ।
ਹਾਂਜੀ, ਨਾਨਕਿਆਂ ਨੂੰ ਸਾਡੇ ਵੱਲੋਂ ਜੀ ਆਇਆਂ ਨੂੰ, Royal sardar malwai gidha Mansa ਵੱਲੋਂ।
ਚਲੋ ਜੀ।
ਆਏ ਨੇ ਬਈ ਨਾਨਕੇ ਆਏ ਨੇ, ਵੀ ਨਾਨਕੇ ਆਏ ਨੇ, ਨਾਨਕੇ ਆਏ ਨੇ, ਵੀ ਨਾਨਕੇ ਆਏ ਨੇ। ਕੀ ਕੁਝ ਲਿਆਏ ਨੇ ਬਈ, ਕੀ ਕੁਝ ਲਿਆਏ ਨੇ, ਕੁਝ ਲਿਆਏ ਨੇ। ਹੋ ਗਈ ਬੱਲੇ ਬੱਲੇ ਨੀ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ। ਬੜੇ ਨੱਚ ਲੋ, ਨੱਚ ਲੋ। ਨਾਨਕੇ ਆਏ ਨੇ ਵੀ ਨਾਨਕੇ ਆਏ ਨੇ ਵੀ ਨਾਨਕੇ ਆਏ ਨੇ, ਕੀ ਕੁਝ ਲਿਆਏ ਨੇ ਵੀ, ਕੀ ਕੁਝ ਲਿਆਏ ਨੇ, ਕੀ ਕੁਝ ਲਿਆਏ ਨੇ ਵੀ, ਕੀ ਕੁਝ ਲਿਆਏ ਨੇ। ਬੋਤਲਾਂ ਟੰਗਾਂ ਵਿੱਚ ਸ਼ਰੀਕੇ ਦੇ, ਭਾਰਾ ਭਾਰਾ ਮੁੰਡਾ ਵਿੱਚ ਸ਼ਰੀਕੇ ਦੇ, ਭਾਰਾ ਮੁੰਡਾ ਵਿੱਚ ਸ਼ਰੀਕੇ ਦੇ, ਭਾਰਾ ਭਾਰਾ ਮੁੰਡਾ ਵਿੱਚ ਸ਼ਰੀਕੇ ਦੇ।
ਰੇਸ਼ਮੀ ਧਾਗੇ ਧੂੜ ਪੱਟੀ ਮੰਨਣਾ ਵੇ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਕਦੇ ਆਇਆ ਕਰੋ, ਕਦੇ ਜਾਇਆ ਕਰੋ, ਕਦੇ ਆਇਆ ਕਰੋ, ਕਦੇ ਜਾਇਆ ਕਰੋ, ਕਦੇ ਆਇਆ ਕਰੋ, ਕਦੇ ਜਾਇਆ ਕਰੋ। ਸੀਟੀਆਂ ਵਜਾਇਆ ਕਰੋ।
ਬਾਈ।
ਹੌਲੀ ਹੌਲੀ ਨੱਚ ਨੀ ਤੂੰ, ਨੱਚ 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 ਨੀ ਤੂੰ, ਹੌਲੀ ਹੌਲੀ ਨੱਚ, ਨੱਚ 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 ਨੀ ਤੂੰ, ਹੌਲੀ ਹੌਲੀ ਨੱਚ ਨੀ ਤੂੰ, ਨੱਚ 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 ਨੀ ਤੂੰ, ਹੌਲੀ ਹੌਲੀ ਨੱਚ। ਇੱਕ ਤਵੇ ਦਾ ਗਵਾਂਢੀਆਂ ਦੀ ਕੰਧ ਕੁੜੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ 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 ਕੁੜੀਏ। ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਆ, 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 ਕੈਮਰੇ ਨੂੰ ਰੱਖੀ ਜਰਾ ਖਿੱਚ ਮੁੰਡਿਆ, ਸਾਡੀ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ, ਸਾਡੀ ਸਾਰਿਆਂ ਦੀ ਫੋਟੋ ਖਿੱਚ ਮੁੰਡਿਆ, ਸਾਡੀ ਸਾਰਿਆਂ ਦੀ ਫੋਟੋ ਖਿੱਚ ਮੁੰਡਿਆ, ਸਾਡੀ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ, ਸਾਡੀ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ। ਉਹ ਕਿੱਥੇ ਆਏ ਨੇ ਨਾਨਕੇ ਆਏ ਨੇ, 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 ਨਾਨਕੇ ਆਏ ਨੇ। ਕੀ ਕੁਝ ਲਿਆਏ ਨੇ ਵੀ, ਕੀ ਕੁਝ ਲਿਆਏ ਨੇ, ਕੀ ਕੁਝ ਲਿਆਏ ਨੇ ਵੀ, ਕੀ ਕੁਝ ਲਿਆਏ ਨੇ। ਆਏ ਸ਼ੰਪਾ ਛੱਲੇ ਨੀ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸ਼ਰੀਕੇ ਦੇ, ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸ਼ਰੀਕੇ ਦੇ, ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸ਼ਰੀਕੇ ਦੇ। ਉਹ ਤੁਸੀਂ ਘਰ ਸਾਡੇ ਆਏ, ਅਸੀਂ ਥੱਲੇ ਨਾ ਸਮਾਏ, ਤੁਸੀਂ ਘਰ ਸਾਡੇ ਆਏ, ਅਸੀਂ ਥੱਲੇ ਨਾ ਸਮਾਏ, ਤੁਸੀਂ ਘਰ ਸਾਡੇ ਆਏ, ਅਸੀਂ ਥੱਲੇ ਨਾ ਸਮਾਏ, ਤੁਸੀਂ ਘਰ ਸਾਡੇ ਆਏ, ਅਸੀਂ ਥੱਲੇ ਨਾ ਸਮਾਏ। ਸ਼ਰੀਫ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
ਬਾਈ ਹੋਰੀ ਕਹਿੰਦੇ ਥੱਕ ਗਏ। ਮੈਂ ਕੋਈ ਗੱਲ ਨਹੀਂ, ਬਸ ਇੱਕ ਸ਼ਿਫਟ ਰਹਿ ਗਈ ਆਪਣੀ ਗਾਉਣ ਦੀ, ਬਸ ਫੇਰ ਸ਼ੁਰੂ ਹੋ ਰਿਹਾ ਲੋਹੜੀ ਦਾ ਪ੍ਰੋਗਰਾਮ।
ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ। ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ। ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ। ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ। ਚਾਵਾਂ ਦੇ ਨਾਲ ਭੂਆ ਜੀ ਆਏ, ਚਾਵਾਂ ਦੇ ਨਾਲ ਭੂਆ ਜੀ ਆਏ, ਫੁੱਫੜ ਸਾਡੇ ਨੂੰ ਨਾਲ ਲਿਆਏ, ਫੁੱਫੜ ਸਾਡੇ ਨੂੰ ਨਾਲ ਲਿਆਏ, ਫੁੱਫੜ ਸਾਡੇ ਨੂੰ ਨਾਲ ਲਿਆਏ, ਫੁੱਫੜ ਸਾਡੇ ਨੂੰ ਨਾਲ ਲਿਆਏ। ਚੜ੍ਹੀ ਲੋਹੜੀ ਦਾ ਚੜ੍ਹਿਆ ਚਾਅ, ਅੱਜ ਦਿਨ ਲੋਹੜੀ ਦਾ,
ਲੋਹੜੀ ਦਾ
ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ, ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ, ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ, ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ, ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ। ਮਾਵਾਂ ਦੇ ਨਾਲ ਭੈਣਾਂ ਜੀ ਆਏ, ਮਾਵਾਂ ਦੇ ਨਾਲ ਮਾਮਾ ਜੀ ਆਏ, ਮਾਵਾਂ ਦੇ ਨਾਲ ਮਾਮਾ ਜੀ ਆਏ, ਮਾਮੀ ਨੂੰ ਵੀ ਨਾਲ ਲਿਆਏ, ਮਾਮੀ ਨੂੰ ਵੀ ਨਾਲ ਲਿਆਏ, ਮਾਮੀ ਨੂੰ ਵੀ ਨਾਲ ਲਿਆਏ, ਮਾਮੀ ਨੂੰ ਵੀ ਨਾਲ ਲਿਆਏ। ਕਣਕ ਦੀ ਲੋਹੜੀ ਦਾ ਚੜ੍ਹਿਆ ਚਾਅ, ਅੱਜ ਦਿਨ ਲੋਹੜੀ ਦਾ, ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ, ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ, ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ, ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ, ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ। ਮਾਵਾਂ ਦੇ ਨਾਲ ਮਾਮਾ ਜੀ ਆਏ, ਮਾਵਾਂ ਦੇ ਨਾਲ ਮਾਮਾ ਜੀ ਆਏ, ਮਾਮੀ ਨੂੰ ਵੀ ਨਾਲ ਲਿਆਏ, ਮਾਮੀ ਨੂੰ ਵੀ ਨਾਲ ਲਿਆਏ, ਮਾਮੀ ਨੂੰ ਵੀ ਨਾਲ ਲਿਆਏ, ਮਾਮੀ ਨੂੰ ਵੀ ਨਾਲ ਲਿਆਏ। ਕੰਧ ਦੀ ਲੋਹੜੀ ਦਾ ਚੜ੍ਹਿਆ ਚਾਅ, ਅੱਜ ਦਿਨ ਲੋਹੜੀ ਦਾ, ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ, ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ, ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ, ਅੱਜ ਦਿਨ ਲੋਹੜੀ ਦਾ, ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ, ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ, ਲੋਹੜੀ ਦਾ ਮਸਾਲਿਆ ਮੇਰੇ ਲਾਲ, ਅੱਜ ਦਿਨ ਲੋਹੜੀ ਦਾ, ਲੋਹੜੀ ਦਾ ਮਸਾਲਿਆ ਮੇਰੇ ਲਾਲ।
ਚਾਵਾਂ ਦੇ ਨਾਲ ਮਾਮਾ ਜੀ ਆਏ, ਇਸੇ ਬੋਲੀ ਨਾਲ ਸਾਡਾ ਅਖੀਰਲਾ ਪੜਾਅ ਮਲਵਈ ਗਿੱਧੇ ਦਾ। ਹੁਣ ਬਸ ਦੁਬਾਰਾ ਰਵਾਨਾ ਹੋ ਰਹੇ ਹਾਂ ਆਪਦੇ ਪਿੰਡ ਨੂੰ।
ਸਾਹਮਣੇ ਜੱਗੀ ਕਹਿੰਦਾ ਬਾਈ ਰੁਕ ਜਾਓ, ਮੈਂ ਨਹੀਂ ਭਰਾਵਾ ਟਾਈਮ ਨਹੀਂ ਹੈਗਾ, ਧੁੰਦ ਪੈਣ ਦੀ ਤਿਆਰੀ 'ਚ ਹੈ। ਚਲੋ ਦੋਸਤੋ ਠੀਕ ਹੈ, ਅਗਲੇ ਬਲੌਗ 'ਚ ਮਿਲਦੇ ਹਾਂ ਅਤੇ ਲਾਉਂਦੇ ਹਾਂ ਰੌਣਕਾਂ ਕਿਸੇ ਹੋਰ ਦੇ ਵਿਹੜੇ। ਪਰਮਾਤਮਾ ਸਭ ਨੂੰ ਖੁਸ਼ੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। Royal sardar malwai gidha ਭਿੱਖੀ ਵੱਲੋਂ ਸਤਿ ਸ੍ਰੀ ਅਕਾਲ।